ਬਹੁਤ ਸਵਾਗਤ ਹੈ ਜੀ। ਸੁਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। Canada ਤੋਂ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਰਿਫਿਊਜ਼ ਹੋ ਚੁੱਕੇ ਨੇ। Canada ਨੂੰ ਲੈ ਕੇ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਡਾਊਟ ਨੇ। ਸੋ ਰਿਫਿਊਜ਼ਲ ਤੋਂ ਕਿਵੇਂ ਬਚਣਾ ਹੈ, ਰਿਫਿਊਜ਼ਲ ਦਾ ਕਾਰਨ ਕੀ ਹੈ, visa ਕਿਵੇਂ ਹਾਸਲ ਕਰਨਾ ਹੈ, A to Z information Sneha madam ਸਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਨਗੇ। ਸੋ ਸੁਨੇਹਾ ਜੀ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ ਅੱਜ ਦਾ ਜਿਹੜਾ ਸ਼ੋਅ ਰਹੇਗਾ ਬੜਾ ਇੰਪੋਰਟੈਂਟ ਆ, ਕਿਉਂਕਿ ਬਹੁਤ ਇੱਦਾਂ ਦੇ ਸਟੂਡੈਂਟਸ ਹੈਗੇ ਆ ਜਿਹੜੇ Canada ਤੋਂ ਕਾਫੀ ਵਾਰ ਰਿਫਿਊਜ਼ ਹੋ ਚੁੱਕੇ ਆ ਜਾਂ ਉਹਨਾਂ ਨੂੰ Canada ਲਈ ਸਟਿਲ ਡਾਊਟਫੁਲ ਲੱਗ ਰਿਹਾ, ਤੇ ਸੋ ਉਹ ਕਿਹੜੇ ਕੰਟਰੀ ਨੂੰ ਪਿਚ ਕਰਨ ਅਗਰ ਉਹਨਾਂ ਨੇ Canada ਨਹੀਂ ਕਰਨਾ ਹੈ। ਸੋ ਉਹਦੇ ਲਈ ਵੀ ਕਨਫਿਊਜ਼ਨ ਰਾਈਜ਼ ਹੋਣੀ ਸ਼ੁਰੂ ਹੋ ਗਈ ਆ UK ਔਰ Australia। ਸੋ ਦੇਖੋ, Australia ਔਰ ਈਵਨ Canada ਨੂੰ ਵੀ ਆਪਾਂ ਕੰਪੇਅਰ ਇਸ ਟਾਈਮ ਕਰ ਸਕਦੇ ਹਾਂ ਕਿ Australia ਦਾ ਸਕਸੈਸ ਰੇਟ ਬਹੁਤ ਵਧੀਆ ਚੱਲ ਰਿਹਾ। ਉਹਦਾ ਰੀਜ਼ਨ ਕੀ ਆ? ਕਿਉਂਕਿ ਨਾ Australia ਦਾ ਵੀ ਇੱਕ ਫਾਰਮੈਟ ਆ, ਫਾਰਮੈਟ ਲਾਈਕ ਕਿ ਉਹਨਾਂ ਨੇ 2024, 2025 ਪਾਸ ਆਊਟ ਲੈਣਾ 12th ਤੋਂ ਬਾਅਦ, ਪਰਸੈਂਟੇਜ 65 ਚਾਹੀਦੀ ਆ। Canada ਦਾ ਦੇਖੋ ਕੋਈ ਫਾਰਮੈਟ ਨਹੀਂ ਹੈਗਾ, ਰਿਫਿਊਜ਼ 70 ਵਾਲੇ ਵੀ ਹੁੰਦੇ ਆ, visa 60 ਵਾਲੇ ਨੂੰ ਵੀ ਮਿਲਦਾ। ਸੋ ਇੱਕ ਪਾਰਟਿਕੂਲਰ ਪਰਸੈਂਟੇਜ ਦਾ ਫਾਰਮੈਟ ਆ। ਆਇਲਸ ਦਾ 6 not less than 5.5 ਔਰ PTE ਦਾ 52 not less than 52। Gap ਦਾ ਕਿ 2024 ਆ ਤਾਂ ਤੁਸੀਂ ਕਾਲਜ ਜਾਓਗੇ, 2025 ਹੋ ਤਾਂ ਤੁਸੀਂ ਯੂਨੀਵਰਸਿਟੀ ਜਾਓਗੇ। ਔਰ ਉਹਨਾਂ ਨੇ ਇੱਕ ਪ੍ਰੋਪਰ ਲਿਵਿੰਗ ਕਾਸਟ ਵੀ ਹੈਗੀ ਆ ਕਿ ਇੰਨੀ ਸ਼ੋ ਕਰਨੀ ਆ, ਐਂਡ ਸੋਰਸ ਆਫ ਇਨਕਮ we sure ਹੈ ਕਿ ਤੁਹਾਡਾ 12-13 ਲੱਖ ਦਾ ਹੋਣਾ ਚਾਹੀਦਾ। ਸੋ ਜਿਹੜੀਆਂ ਚੀਜ਼ਾਂ ਇਹ ਪੈਰਾਮੀਟਰਸ ਅਗਰ ਤੁਸੀਂ ਮੀਟ ਕਰ ਸਕਦੇ ਆ, then go for the Australia, ਕਿਉਂਕਿ ਦੇਖੋ Australia ਵਾਂਗੀ ਕੋਈ ਰੀਸ ਨਹੀਂ ਹੈਗੀ ਆ। ਹਾਂ, ਥੋੜਾ PR ਦਾ ਪ੍ਰੋਸੈਸ ਸੀਗਾ, ਬਟ ਤੁਸੀਂ ਇਹ ਦੇਖੋ ਕਿ Australia ਨੇ ਕਿਸੇ ਟਾਈਮ ਵੀਜ਼ੇ ਦੇਣੇ ਬਿਲਕੁਲ ਬੰਦ ਕਰਤੇ ਸੀਗੇ, GT ਨਹੀਂ ਕਲੀਅਰ ਹੁੰਦੀ ਸੀ। GT ਦਾ ਮਤਲਬ ਕੀ ਹੈ? ਤੁਹਾਡੇ ਫਾਈਨੈਂਸ਼ੀਅਲਸ ਨਹੀਂ ਸਹੀ ਹੁੰਦੇ ਸੀ। ਹੁਣ ਲੋਕਾਂ ਨੂੰ ਸਮਝ ਆ ਗਿਆ, ਉਹਨਾਂ ਨੇ ਫਾਈਨੈਂਸ਼ੀਅਲ ਸਹੀ ਕਰਕੇ ਦਿੱਤੇ, ਜੈਨੂਅਨ ਲਾਏ, ਕਿਉਂਕਿ ਉਹ ਫੇਕ ਡਾਕੂਮੈਂਟਸ ਨੂੰ ਨਹੀਂ ਅਸੈਪਟ ਕਰ ਰਿਹਾ ਸੀ। ਜੈਨੂਅਨ ਡਾਕੂਮੈਂਟਸ ਗਏ, visa ਸਕਸੈਸ ਰੇਟ ਰਾਈਜ਼ ਹੋ ਗਿਆ। ਸੋ ਉਸ ਤੋਂ ਇਲਾਵਾ UK, ਕਿਉਂਕਿ ਕੁਝ ਇੱਦਾਂ ਦੇ ਸਟੂਡੈਂਟਸ ਹੋਊਗੇ ਜਿਨ੍ਹਾਂ ਕੋਲ ਫਾਈਨੈਂਸ਼ੀਅਲ ਸਟਰੋਂਗ ਜਿਨ੍ਹਾਂ ਦੇ ਨਹੀਂ ਆ, ਲਾਈਕ ਉਹਨਾਂ ਦਾ ਸੋਰਸ ਆਫ ਇਨਕਮ ਪੈਰੈਂਟਸ the strong ਨਹੀਂ ਹੈਗਾ ਵਾ, ਜਾਂ ਫਿਰ ਉਹ ਇਹ ਸਾਰੀਆਂ ਪੈਰਾਮੀਟਰਸ ਨੂੰ ਨਹੀਂ ਫੁੱਲਫਿਲ ਕਰ ਰਹੇ, ਪਰਸੈਂਟੇਜ ਘੱਟ ਹੈਗੀ ਆ, ਆਇਲਸ ਸਕੋਰ ਘੱਟ ਹੈਗੀ ਆ, ਜਾਂ ਉਹਨਾਂ ਦਾ ਹੁਣ ਗੈਪ ਪੈ ਗਿਆ। ਕਿਉਂਕਿ ਦੇਖੋ ਪਲੱਸ 2 ਵਾਲਾ ਸਟੂਡੈਂਟ ਇੱਦਾਂ ਦਾ ਵੀ ਆ ਜਿਹੜਾ Canada ਤੋਂ ਦੋ ਤਿੰਨ ਵਾਰ ਰਿਫਿਊਜ਼ ਹੋ ਚੁੱਕਾ, ਤਾਂ ਉਹ 24 ਪਾਸ ਆਊਟ ਨਹੀਂ ਹੈਗਾ। ਸੋ ਉਹ ਅਗਰ ਤੁਹਾਡਾ ਗੈਪ ਹੈਗਾ, then go for the UK, and UK ਤੁਹਾਨੂੰ ਟੌਪ ਅਪ ਪ੍ਰੋਗਰਾਮ ਦਿੰਦਾ ਅਗਰ ਤੁਸੀਂ 2023 ਵਾਲੇ, ਕਿਉਂਕਿ ਨਾ ਮੈਂ ਜੋ ਰੋਜ਼ ਦੀ ਪ੍ਰੈਕਟਿਸ 'ਚ ਦੇਖ ਰਹੀ ਹਾਂ, 2023 ਪਾਸ ਆਊਟ ਪਲੱਸ 2 ਸਟੂਡੈਂਟਸ ਬਹੁਤ ਹੈਗੇ ਆ। ਸੋ ਉਹਨਾਂ ਨੂੰ ਹੁਣ ਸਮਝ ਨਹੀਂ ਆ ਰਿਹਾ, Canada ਤੋਂ ਰਿਫਿਊਜ਼ ਹੋ ਚੁੱਕੇ ਆ, ਕਿ ਅਸੀਂ UK ਜਾਈਏ, ਅਸੀਂ Australia ਜਾਈਏ। ਸੋ ਇਹ ਵੀਡੀਓ ਸ਼ੇਅਰ ਵੀ ਜ਼ਰੂਰ ਕਰੋ, ਸਪੈਸ਼ਲੀ ਪਲੱਸ 2 ਸਟੂਡੈਂਟਸ ਵਾਸਤੇ ਜਿਨ੍ਹਾਂ ਨੂੰ ਪ੍ਰੈਜ਼ੈਂਟ ਸਿਚੁਏਸ਼ਨ ਸਮਝ ਨਹੀਂ ਆ ਰਹੀ। ਬਾਕੀ ਦੇਖੋ, ਅਸੀਂ ਤੁਹਾਨੂੰ ਐਡਵਾਈਸ ਕਰ ਸਕਦੇ ਹਾਂ, ਮੰਨਣੀ ਤੁਸੀਂ ਮਤਲਬ ਮੰਨਣਾ ਨਾ ਮੰਨਣਾ ਤੁਹਾਡੇ ਤੇ ਹੈਗਾ ਵਾ। So assessment free of cost ਹੈ ਦੋਨੋਂ ਕੇਸਿਸ ਦੇ ਵਿੱਚ। ਤੁਸੀਂ ਸਾਡੇ ਨਾਲ ਪੈਕੇਜ ਵੀ ਕਰ ਸਕਦੇ ਹੋ, ਜਿੱਥੇ ਤੁਸੀਂ ਵੀਜ਼ੇ ਤੋਂ ਬਾਅਦ ਪੈਸੇ ਦੇਣੇ ਆ। ਦੇਖੋ, ਵੀਜ਼ੇ ਤੋਂ ਬਾਅਦ ਵਾਲੇ ਪੈਸੇ ਪੈਕੇਜ ਦਾ ਕੀ ਹੁੰਦਾ ਹੈ ਕਿ ਦੇਖੋ, ਅਗਰ ਕੋਈ ਏਜੰਟ ਇਹ ਤੁਹਾਨੂੰ ਕਮਿਟਮੈਂਟ ਕਰਦਾ, ਉਹ ਉਹੀ ਕੇਸਿਸ ਫੜਦਾ ਜਿਹਦੇ ਤੇ ਉਹਨੂੰ ਰਿਜ਼ਲਟਸ ਆਉਣ ਦੇ ਚਾਂਸਸ ਹੁੰਦੇ ਆ। ਦੇਖੋ, ਭਗਵਾਨ ਕੋਈ ਨਹੀਂ ਆ, 100% ਕੋਈ ਨਹੀਂ ਕਹਿ ਸਕਦਾ, ਬਟ ਆਬਵੀਅਸ ਆ, ਉਹ 'ਚ ਹਰ ਤੁਹਾਡੀ ਅਗਰ ਮਿਹਨਤ ਹੈ ਤਾਂ ਏਜੰਟ ਦੀ ਵੀ ਮਿਹਨਤ ਹੈ, ਇੰਟਰਵਿਊਜ਼ ਕਲੀਅਰ ਕਰਾਉਣੀ ਆ, ਤੁਹਾਡੇ ਨਾਲ 2-3 ਮਹੀਨੇ ਕੰਮ ਕਰਨਾ। ਸੋ ਜਿਹੜੇ ਲੋਕ ਅਪਲਾਈ ਹਾਲੇ ਤੱਕ ਜਿਨ੍ਹਾਂ ਨੇ ਨਹੀਂ ਕੀਤਾ, ਜਨਵਰੀ ਇਨਟੇਕ open ਹੈਗਾ। ਚਾਹੇ ਉਹ ਤੁਸੀਂ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਨਵੰਬਰ ਕਰ ਸਕਦੇ ਹੋ ਅਗਰ ਡਾਕੂਮੈਂਟਸ ਹੈ, ਨਹੀਂ ਤਾਂ ਫੈਬਰੂਅਰੀ, ਨਹੀਂ ਤਾਂ November and January for the UK students also.
ਸੋ ਬਹੁਤ ਬਹੁਤ ਧੰਨਵਾਦ ਜੀ। ਅੱਜ ਸਾਡੇ ਨਾਲ ਮੰਨੇ ਪਰਮੰਨੇ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਰੋ, ਸਾਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ ਤੇ ਨਿੱਜੀ ਤੌਰ ਤੇ ਜਾ ਕੇ ਮਿਲੋ, ਨੇੜੇ ਦੇ ਦਫ਼ਤਰ 'ਚ ਜਾ ਕੇ ਮਿਲੋ, ਤਸੱਲੀ ਹੋਣ ਤੋਂ ਬਾਅਦ ਆਪਣੀ ਫਾਈਲ ਲੌਜ ਕਰੋ। Thank you so much.